ਗੁਰੂ ਨਾਨਕ ਦੇ ਵਾਂਗ ਜੋ ਭਜਨ ਕਰਨ ਭਜਨੀਕ, ਸਿੱਖ ਸੇਵਕ ਉਸ ਮੰਜ਼ਿਲ ਤੇ ਪਹੁੰਚ ਜਾਂਵਦੇ ਠੀਕ। ਸਿੱਖ ਸੇਵਕ ਉਸ ਮੰਜ਼ਿਲ ਤੇ ਪਹੁੰਚ ਜਾਂਵਦੇ ਠੀਕ।
ਦੇਵ ਕਾ ਵਸਣਾ ਹੱਸ ਹੱਸ ਮੈਂ, ਬਣ ਭਰਤਾ ਤਰਜ ਵਿੱਚ ਰਸ ਮੈਂ, ਕਰਾਂ ਪਹਿਲੇ ਗੁਰਾਂ ਦਾ ਜਸ ਮੈਂ। ਮੇਰੀ ਜੀਭ ਕੀ ਸਿਫਤ ਕਰ ਸਕਦੀ ਐ, ਪੈਨ ਲਿਖਦੀ ਰਹੀ ਲਿਖ ਸਕਦੀ ਐ, ਪੈਨ ਲਿਖਦੀ ਰਹੀ ਲਿਖ ਸਕਦੀ ਐ।
ਲਿਆ ਉੱਤਮ ਬੰਸ ਵਿੱਚ ਜਨਮ ਐ, ਹੁੰਦਾ ਪਿੱਤਲ ਦੁਆਰੇ ਧਰਮ ਐ, ਪਿੰਡਾ ਨਰਮ ਮਖਮਲੋਂ ਨਰਮ ਐ, ਚਿਹਰਾ ਵਾਂਗ ਗੁਲਾਬੀ ਫੁੱਲ ਦੇ, ਗੁਰੂ ਨਾਨਕ ਸਾਂਝੇ ਕੁੱਲ ਦੇ, ਗੁਰੂ ਨਾਨਕ ਸਾਂਝੇ ਕੁੱਲ ਦੇ।
ਗੱਲ ਰੱਬ ਦੇ ਬੰਦੇ ਦੀ ਤੋਰੀ, ਡਾਢੇ ਰੰਗਤ ਬਣਾਤੀ ਗੋਰੀ, ਅੱਖ ਰਸ ਦੀ ਭਰੀ ਕਟੋਰੀ, ਪਿੰਡੇ ਇਉਂ ਕਸਤੂਰੀ ਮਹਿਕੇ ਜੀ, ਮੱਥਾ ਚੰਦਰਮਾ ਵਾਂਗੂ ਟਹਿਕੇ ਜੀ, ਮੱਥਾ ਚੰਦਰਮਾ ਵਾਂਗੂ ਟਹਿਕੇ ਜੀ।
ਤਸਵੀਰ ਬਣੀ ਮਨ ਮੋਹਣੀ, ਕਦਮ ਅਰਨਾ ਸਜੋ ਖੜੋਣੀ, ਦੰਦਰਾਲ ਯੂਸਫ ਸੋਹਣੀ, ਜਬ ਹੱਸਦੇ ਫਲਾਵਰ ਡੁੱਲਦੇ, ਗੁਰੂ ਨਾਨਕ ਸਾਂਝੇ ਕੁੱਲ ਦੇ, ਗੁਰੂ ਨਾਨਕ ਸਾਂਝੇ ਕੁੱਲ ਦੇ।
ਜਦੋਂ ਗੁਰੂ ਸੀ ਉਮਰ ਦੇ ਲਹਿਰੇ, ਪੈ ਗਏ ਧੁੱਪ ਵਿੱਚ ਸਿਖਰ ਦੁਪਹਿਰੇ, ਮੱਝਾਂ ਚਾਰਨ ਇੱਕ ਜਾਂ ਬਹਿਰੇ, ਜਬ ਸੂਰਜ ਸਿਰ ਤੇ ਆਇਆ ਸੀ, ਸੱਪ ਫੰਨ ਦਾ ਕਰਤਾ ਸਾਇਆ ਸੀ, ਸੱਪ ਫੰਨ ਦਾ ਕਰਤਾ ਸਾਇਆ ਸੀ।
ਗੱਲ ਕਿਸੇ ਨੇ ਨਗਰ ਵਿੱਚ ਦੱਸਤੀ, ਇੱਥੇ ਇਹੋ ਜਿਹੀ ਪਵਿੱਤਰ ਹਸਤੀ, ਸਾਰੀ ਵੇਖਣ ਜਾਂਦੀ ਬਸਤੀ, ਸੁਣ ਪੜਦੇ ਕੰਨਾਂ ਦੇ ਖੁੱਲਦੇ, ਗੁਰੂ ਨਾਨਕ ਸਾਂਝੇ ਕੁੱਲ ਦੇ, ਗੁਰੂ ਨਾਨਕ ਸਾਂਝੇ ਕੁੱਲ ਦੇ।
ਕਰ ਖੱਤਰੀ ਦੇ ਜਨਮ ਜਹਾਨਾ, ਦੂਜਾ ਬਾਲਾ ਜੱਟ ਦੀਵਾਨਾ, ਤੀਜਾ ਮੀਰ ਰਲਿਆ ਮਰਦਾਨਾ, ਇਕੱਠੇ ਬਹਿ ਕੇ ਸਾਜ਼ ਵਜਾਉਂਦੇ ਸੀ, ਰੱਬ ਨਾਂ ਦੇ ਸੋਹਲੇ ਗਾਉਂਦੇ ਸੀ, ਰੱਬ ਨਾਂ ਦੇ ਸੋਹਲੇ ਗਾਉਂਦੇ ਸੀ।
ਜਿਹੜੇ ਭੂਤ ਕਦਰ ਨਾ ਨੇੜੇ, ਬੜੇ ਭੂਤ ਕਰਮ ਨਾ ਵੇੜੇ, ਬਿਨ ਜਿੰਦੜੀ ਰਾਗ ਨੂੰ ਛੇੜੇ, ਪਰ ਨਗਮੇ ਜਿਉਂ ਬੁਲਬੁਲ ਦੇ, ਗੁਰੂ ਨਾਨਕ ਸਾਂਝੇ ਕੁੱਲ ਦੇ, ਗੁਰੂ ਨਾਨਕ ਸਾਂਝੇ ਕੁੱਲ ਦੇ।
ਗੁਰੂ ਹਰੀ ਦਾ ਦੁਆਰਾ ਮੱਲਿਆ, ਦੀਵਾ ਅੰਦਰ ਨਾਮ ਦਾ ਜਲਿਆ, ਪਿਤਾ ਕਾਲੂ ਵਣਜ ਨੂੰ ਘੱਲਿਆ, ਸੱਚੇ ਕਰੇ ਸੇ ਸੱਚੇ ਸੌਦੇ ਜੀ, ਨਾਲ ਮੁਸ਼ਕਲ ਮਿਲਦੇ ਅਹੁਦੇ ਜੀ, ਨਾਲ ਮੁਸ਼ਕਲ ਮਿਲਦੇ ਅਹੁਦੇ ਜੀ।
ਤਲੇ ਤੱਕੜੀ ਤੇ ਪਕੜ ਪਸੇਰਾ, ਸਭ ਧਨ ਦੇ ਤਿਆਗੀ ਸ਼ੇਰਾ, ਕਹੀ ਜਾਂਦਾ ਤੇਰਾ ਤੇਰਾ, ਬਸ ਦਾਣੇ ਸਾਰੇ ਤੁਲਦੇ। ਗੁਰੂ ਨਾਨਕ ਸਾਂਝੇ ਕੁੱਲ ਦੇ, ਗੁਰੂ ਨਾਨਕ ਸਾਂਝੇ ਕੁੱਲ ਦੇ।
ਗਏ ਪਰਬਤ ਤੇ ਇੱਕ ਵਾਰੀ, ਉੱਥੇ ਝਗੜਿਆ ਪੀਰ ਕੰਧਾਰੀ, ਉਹਨੇ ਡੇਗਤੀ ਪਹਾੜੀ ਭਾਰੀ, ਫੜ ਗੁਰੂ ਨਾਨਕ ਦੇ ਉੱਤੇ ਜੀ, ਤਿੰਨੇ ਰਹਿ ਜਾਵਣਗੇ ਸੁੱਤੇ ਜੀ, ਤਿੰਨੇ ਰਹਿ ਜਾਵਣਗੇ ਸੁੱਤੇ ਜੀ।
ਸਾਰੀ ਕਰੇਗਾ ਵਡਿਆਈ ਫੋਕੀ, ਇੱਕ ਹੱਥ ਤੇ ਪਹਾੜੀ ਰੋਕੀ, ਪੰਜਾ ਸਾਹਿਬ ਕਹਿਣ ਕੁੱਲ ਲੋਕੀ, ਸਿੱਖ ਯਾਦ ਰੱਖਣ ਨਹੀਂ ਭੁੱਲਦੇ। ਗੁਰੂ ਨਾਨਕ ਸਾਂਝੇ ਕੁੱਲ ਦੇ, ਗੁਰੂ ਨਾਨਕ ਸਾਂਝੇ ਕੁੱਲ ਦੇ।
ਸਾਰੇ ਤੀਰਥ ਦੂਰ ਬਲੈਤਾ, ਆਦ ਰਚਿਆ ਗ੍ਰੰਥ ਹਕੈਤਾ, ਉੱਤੇ ਲਿਖੀਆਂ ਕੁਰਾਨੀ ਆਇਤਾਂ, ਗਲ ਭਗਵੇਂ ਚੋਲੇ ਸਜ ਗਏ ਸੀ, ਨਾਲੇ ਕਰਨ ਮੱਕੇ ਦਾ ਹੱਜ ਗਏ ਸੀ, ਨਾਲੇ ਕਰਨ ਮੱਕੇ ਦਾ ਹੱਜ ਗਏ ਸੀ।
ਗੁਰੂ ਨਾਨਕ ਜੀ ਅਲਬੇਲੇ, ਜਿੱਥੇ ਬਹਿ ਗਏ ਲੱਗ ਗਏ ਮੇਲੇ, ਸਿੱਖ ਬਣ ਗਏ ਕਰੋੜਾਂ ਚੇਲੇ, ਪ੍ਰਚਾਰ ਸੁਣਾਉਂਦੇ ਮੁੱਲ ਦੇ। ਗੁਰੂ ਨਾਨਕ ਸਾਂਝੇ ਕੁੱਲ ਦੇ, ਗੁਰੂ ਨਾਨਕ ਸਾਂਝੇ ਕੁੱਲ ਦੇ।
ਗੁਰੂ ਛੱਡ ਕੇ ਫਿਰ ਦੋ ਚੋਲੇ, ਸੱਚੇ ਸਾਹਿਬ ਨੇ ਬੁਲਾ ਲਏ ਕੋਲੇ, ਲੋਕਾਂ ਮਗਰੋਂ ਪਰੋਲੇ ਫੋਲੇ, ਲੈ ਗਿਆ ਪਾਸ ਬੁਲਾ ਕੇ ਕਾਦਰ ਸੀ, ਦੋਹਾਂ ਦੀਨਾਂ ਨੇ ਹੀ ਵੰਡ ਲਈ ਚਾਦਰ ਜੀ, ਦੋਹਾਂ ਦੀਨਾਂ ਨੇ ਹੀ ਵੰਡ ਲਈ ਚਾਦਰ ਜੀ।
ਦਸ ਮਗਰ ਫਿਰਨ ਕੀ ਲੱਭਦੇ, ਇੱਕ ਫੂਕਣ ਤੇ ਇੱਕ ਦੱਬਦੇ, ਨੂਰ ਰਲ ਗਏ ਨੂਰ ਵਿੱਚ ਰੱਬ ਦੇ, ਸਿਰ ਚੱਕਰ ਸਾਹਮਣੇ ਝੁੱਲਦੇ। ਗੁਰੂ ਨਾਨਕ ਸਾਂਝੇ ਕੁੱਲ ਦੇ, ਗੁਰੂ ਨਾਨਕ ਸਾਂਝੇ ਕੁੱਲ ਦੇ।
ਗੁਰੂ ਨਾਨਕ ਸਾਂਝੇ ਕੁੱਲ ਦੇ ਆ।
ਇਹ ਬੱਚਿਆਂ ਦੀ ਤਿਆਰੀ ਕਰਾਈ ਹੈ, 15-20 ਦਿਨ ਹੋ ਗਏ ਬੱਚਿਆਂ ਨੂੰ ਮਿਹਨਤ ਕਰਦਿਆਂ ਨੂੰ। ਤੁਸੀਂ ਇਹਨਾਂ ਦਾ ਸਨਮਾਨ ਕੀਤਾ ਹੈ, ਇੱਥੋਂ ਪਤਾ ਲੱਗਦਾ ਹੈ ਕਿ ਜੇ ਕੋਈ ਗੁਰੂ ਦੇ ਵੱਲ ਚੱਲ ਕੇ ਜਾਂਦਾ ਹੈ, ਇੱਕ ਕਦਮ ਚੱਲ ਕੇ ਜਾਂਦਾ ਹੈ, ਤਾਂ ਸੰਗਤਾਂ ਉਹਦਾ ਸਨਮਾਨ ਕਰਦੀਆਂ ਹੈ। ਬੱਚਿਆਂ ਦਾ ਤੁਸੀਂ ਸਨਮਾਨ ਕੀਤਾ। ਮੈਂ ਇਕੱਲੇ ਇਕੱਲੇ ਦਾ ਨਾਂ ਨਹੀਂ ਲੈ ਸਕਦਾ ਕਿਉਂਕਿ ਗਿਣਤੀ ਬਹੁਤ ਜ਼ਿਆਦਾ ਹੋ ਜੂ, ਸਮੇਂ ਦੀ ਟੋਟ ਹੈ। ਵਾਹਿਗੁਰੂ ਨਾਂ ਸਾਰਿਆਂ ਦੇ ਆਪ ਜਾਣਦੇ ਆ। ਬੱਚਿਆਂ ਦੇ ਜੇ ਤਿਆਰੀ ਕਰਦੇ ਆ, ਉਹਨਾਂ ਨੂੰ ਸਮਾਂ ਮਿਲਦਾ, ਸੰਗਤਾਂ ਸਨਮਾਨ ਕਰਦੀਆਂ ਬੱਚਿਆਂ ਦਾ।